ਮੇਰਾ ਨਾਮ ਰੋਹਨ ਸ਼ੁਕਲਾ ਹੈ ਜੀ। ਮੈਂ ਸਾਡਾ ਮਸਲਾ ਇਹ ਹੈ ਕਿ ਜਿਹੜਾ ਸਾਡਾ ਫਲਾਈਓਵਰ ਸਾਨੂੰ ਸਰਕਾਰ ਨੇ ਬਣਾ ਕੇ ਦਿੱਤਾ ਹੈ, ਜੋ ਕਿ ਸਾਡੀ ਸੁਵਿਧਾ ਵਾਸਤੇ ਹੈ, ਸਾਨੂੰ ਦਿੱਕਤ ਇਹ ਆ ਰਹੀ ਹੈ ਕਿ ਜਿਹੜੀ ਇਹਦੇ ਨੀਚੇ ਇਹਨਾਂ ਨੇ ਰੈੱਡ ਲਾਈਟ ਇੰਸਟਾਲ ਕਰਤੀ ਹੈ, ਉਹਦੇ ਨਾਲ ਸਾਨੂੰ ਬੜੀ ਸਮੱਸਿਆ ਦੇਖਣੀ ਪੈ ਰਹੀ ਹੈ।
ਕੀ ਮਾਮਲਾ ਜੀ?
ਰੈੱਡ ਲਾਈਟ ਨਾਲ ਸਮੱਸਿਆ ਇਹ ਆ ਰਹੀ ਹੈ ਕਿ ਪਹਿਲਾਂ ਹੁਣ ਤੁਸੀਂ ਇਸ ਟਾਈਮ ਦੇਖੋ, ਜਿਵੇਂ ਕਿ ਇਸ ਟਾਈਮ ਦੇਖ ਰਹੇ ਹੋ, ਸਾਡਾ ਟ੍ਰੈਫਿਕ ਬੜਾ ਸਮੂਥ ਚੱਲ ਰਿਹਾ। ਜਿੱਦਾਂ ਹੀ ਆਪਾਂ ਰੈੱਡ ਲਾਈਟ ਨੂੰ ਇਹਨੂੰ ਸਟਾਰਟ ਕਰਦੇ ਹਾਂ, Bharat Nagar Chowk ਤੋਂ ਲੈ ਕੇ ਬੱਸ ਸਟੈਂਡ ਤੱਕ ਜਾਮ ਲੱਗ ਜਾਂਦਾ, ਜਿਹਦੇ ਨਾਲ ਕਿ ਸਾਰੇ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਇੱਥੇ ਮਤਲਬ ਸਮਝੋ ਤੁਸੀਂ ਘੱਟੋ ਘੱਟ ਸਾਡਾ ਜਿਹੜਾ ਪਾਰਕਿੰਗ ਵਾਸਤੇ ਅਰੋੜਾ ਜੀ ਵੱਲੋਂ ਜਗ੍ਹਾ ਇੰਸਟਾਲ ਕਰਾਈ ਗਈ ਸੀ, ਉਹਦੇ ਉੱਤੇ ਵੀ ਟ੍ਰੈਫਿਕ ਜਾਮ ਹੋ ਜਾਂਦਾ। ਅਸੀਂ ਆਹ ਪਾਰਕਿੰਗ ਦੀ ਤੁਹਾਡੇ ਸਾਹਮਣੇ ਜਗ੍ਹਾ ਜਿਹੜੀ ਅਰੋੜਾ ਜੀ ਨੇ ਸਾਨੂੰ ਅਲਾਟ ਕਰਾਈ ਸੀ ਗੋਗੀ ਜੀ ਦੇ ਹੁੰਦੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ACP traffic ਨੂੰ, SP ਮੈਂ ਪੁਰੇਵਾਲ ਮੈਡਮ ਨੂੰ, ਕਿ ਰੈੱਡ ਲਾਈਟਾਂ ਨੂੰ ਛੱਡ ਕੇ ਜਿਵੇਂ ਟ੍ਰੈਫਿਕ ਬਹਾਲ ਪਹਿਲਾਂ ਚੱਲ ਰਿਹਾ, ਉਦਾਂ ਹੀ ਚੱਲਦੇ ਰਹਿਣ ਦੇਣਾ ਚਾਹੀਦਾ। ਰੈੱਡ ਲਾਈਟ ਦਾ ਦਿੱਕਤ ਇਹ, ਮੇਨਲੀ ਦਿੱਕਤ ਇਹ ਕਿ ਚੌਂਕ ਬੜਾ ਵੱਡਾ ਹੈ, ਇੱਥੇ ਰੈੱਡ ਲਾਈਟ ਕਾਮਯਾਬ ਨਹੀਂ ਹੈਗੀ।
ਕੀ ਆ ਰਹੀ ਦਿੱਕਤ, ਕੀ ਆ ਰਹੀ ਤੁਹਾਨੂੰ?
ਪਰ ਸਰਕਾਰ ਜ਼ੋਰ ਲਾ ਰਹੀ ਹੈ ਰੈੱਡ ਲਾਈਟ ਲਗਾਉਣ ਦਾ, ਰੈੱਡ ਲਾਈਟ ਨਹੀਂ ਇੱਥੇ ਕਾਮਯਾਬ ਹੈਗੀ। ਰੈੱਡ ਲਾਈਟ ਤੋਂ ਨਾਲ ਪਿਛਲੇ ਹਫਤੇ 10 ਦਿਨ ਤੱਕ ਐਕਸਪੈਰੀਮੈਂਟ ਚੱਲਦਾ ਪਿਆ, ਪਰ ਜਿਹੜਾ ਕਿ ਬਹੁਤ ਜ਼ਿਆਦਾ ਹੁਣ ਤੁਸੀਂ ਇਸ ਟਾਈਮ ਦੇਖੋ ਸਮੂਥਲੀ ਜਾ ਰਿਹਾ ਟ੍ਰੈਫਿਕ। ਤੁਸੀਂ ਦਿੱਲੀ ਤੋਂ ਜਿਵੇਂ ਗੁੜਗਾਉਂ ਜਾਂਦੇ ਹੋ, ਰੈਗੂਲਰ ਗੁੜਗਾਉਂ ਤੱਕ ਜਾਓਗੇ, ਕੋਈ ਰੈੱਡ ਲਾਈਟ ਨਹੀਂ ਤੁਹਾਨੂੰ ਮਿਲਦੀ। ਹਜ਼ਾਰਾਂ ਗੱਡੀਆਂ ਲਾਈਨ ਤੇ ਚੱਲੀ ਜਾਂਦਾ ਟ੍ਰੈਫਿਕ। ਇਹ ਵੀ ਚੌਂਕ ਉਹੀ ਮੰਗ ਰਿਹਾ ਕਿ ਟ੍ਰੈਫਿਕ ਮੇਰਾ ਰੋਕੋ ਨਾ। ਨਾ ਮੇਨ ਸਮੱਸਿਆ ਇਹ ਹੈ ਚੌਂਕ ਦੇ ਵਿੱਚ ਇੱਥੇ ਸਲਿੱਪ ਲਾਈਨ ਹੈ ਨਹੀਂ, ਨਾ ਸਰਵਿਸ ਲਾਈਨ ਹੈ। ਸਿਰਫ ਇਹ ਜੇ ਫਿਰੋਜ਼ਪੁਰ ਰੋਡ ਵੱਲ ਕਿਸੇ ਨੇ ਜਾਣਾ ਹੈ, ਉਹਨੂੰ ਆਪਾਂ Bharat Nagar Chowk 5 ਮਿੰਟ ਖੜਾ ਰੱਖ ਲੈਂਦੇ ਰੈੱਡ ਲਾਈਟ, ਜਾਮ ਲੱਗਦਾ ESI bus stand ਤੱਕ ਜਾਮ ਹੈ। ਔਰ ਪਰਸੋਂ ਮੈਂ ਆਪ ਦੇਖੇ MLA ਸਾਹਿਬ ਦੀ ਗੱਡੀ ਵੀ ਜਾਮ 'ਚ ਕਾਫੀ ਦੇਰ ਫਸੀ ਰਹੀ ਹੈ। ਅਸੀਂ ACP ਸਾਹਿਬ ਨੂੰ ਵੀ ਕਹਿੰਦੇ ਹਾਂ ਕਿ ਰੈੱਡ ਲਾਈਟ ਦੇ ਉੱਤੇ ਜੋ ਨਾਲਾ ਰੈੱਡ ਲਾਈਟ ਨੂੰ ਬੰਦ ਕਰ ਦਿੱਤਾ ਜਾਵੇ। ਇੱਥੇ ਦੋ ਬਸ ਸਿੰਪਲ ਆਪਾਂ ਟ੍ਰੈਫਿਕ ਦੇ ਅਫਸਰ ਇੱਥੇ ਇੰਸਟਾਲ ਰਹਿਣ, ਹਰ ਵੇਲੇ ਰਹਿਣ ਅਵੇਲੇਬਲ, ਬਿਲਕੁਲ ਜਾਮ ਤੋਂ ਅਸੀਂ ਮੁਕਤ ਹੋ ਜਾਵਾਂਗੇ।